ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ। ਦੋਸਤੋ, ਅੱਜ ਆਪਣਾ ਜਿਹੜਾ ਇੱਕ ਟੌਪਿਕ ਹੈ ਉਹ ਹੈਗਾ, ਅੱਜ ਕੱਲ੍ਹ ਤੁਸੀਂ ਦੇਖਦੇ ਹੋ ਨਵੀਂ ਤੂੜੀ ਆਈ ਹੈ, ਉਹਦੇ ਨਾਲ ਕਾਫੀ ਜ਼ਿਆਦਾ ਫਾਰਮਾਂ 'ਤੇ ਪ੍ਰੋਬਲਮਸ ਆ ਰਹੀਆਂ ਨੇ ਡਾਇਰੀਏ ਦੀਆਂ। ਇਹਦੇ ਨਾਲ ਪੇਟ ਵੀ ਜਾਨਵਰਾਂ ਦਾ ਖਰਾਬ ਹੋ ਰਿਹਾ ਹੈਗਾ। ਔਰ ਇਹਦੇ ਵਾਸਤੇ ਸਭ ਤੋਂ ਵਧੀਆ ਜਿਹੜਾ ਹੈਗਾ ਆਪਾਂ ਨੂੰ ਤੂੜੀ ਜਿਹੜੀ ਹੈਗੀ ਆ ਉਹ ਝਾਰ ਕੇ ਪਾਉਣੀ ਚਾਹੀਦੀ ਆ, ਕਿਉਂਕਿ ਤੁਸੀਂ ਦੇਖਦੇ ਹੋ ਖੇਤਾਂ ਦੇ ਅੱਗੇ ਤਾਂ ਜਿਹੜੀ ਤੂੜੀ ਹੁੰਦੀ ਹੜੰਬੇ ਦੀ ਤੂੜੀ ਹੁੰਦੀ ਸੀ, ਅਤੇ ਅੱਜ ਕੱਲ੍ਹ ਜਿਹੜੀ ਤੂੜੀ ਆ ਉਹ ਮਸ਼ੀਨਾਂ ਦੀ ਤੂੜੀ ਆ, ਜਿਹੜੀ ਕਿ ਖੇਤਾਂ ਦੇ ਵਿੱਚ ਆਪਾਂ ਤੂੜੀ ਬਣਾਉਂਦੇ ਹਾਂ, ਉਹ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਨੀਚੋਂ ਜ਼ਿਆਦਾ ਤੂੜੀ ਬਣਾਉਂਦੀਆਂ ਨੇ। ਜੇ ਕਹਿ ਕੇ ਉਹਨਾਂ ਤੋਂ ਬਣਵਾ ਲਾਂਗੇ ਤਾਂ ਉਹ ਉੱਪਰੋਂ ਬਣਾ ਲੈਣਗੀਆਂ, ਵਧੀਆ ਤੂੜੀ ਬਣ ਜੂ ਆਪਣੇ ਫਾਰਮ ਵਾਸਤੇ। ਕਈ ਵਾਰ ਕੀ ਹੁੰਦਾ ਫਿਰ ਵੀ ਇਹ ਤੂੜੀ ਆਪਾਂ ਥੋੜ੍ਹਾ ਨੀਚੋਂ ਨੀਚੇ ਬਣਾ ਲੈਂਦੇ ਹਾਂ, ਜਿਹਦੇ ਨਾਲ ਕਿ ਤੂੜੀ ਦੇ ਵਿੱਚ ਜ਼ਿਆਦਾ ਮਿੱਟੀ ਔਰ ਬਰੀਕ ਰੀਣ ਕਹਿ ਦਿੰਦੇ ਹਾਂ ਜਿਹਨੂੰ, ਮਿੱਟੀ ਧੂੜ ਸਭ ਕੁਛ ਇਹਦੇ ਵਿੱਚ ਆਉਂਦਾ ਗਾ। ਔਰ ਇਹਦੇ ਨਾਲ ਪਸ਼ੂਆਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ ਪੇਟ ਸੰਬੰਧੀ, ਔਰ ਜਿਹੜਾ ਕਿ ਬਹੁਤ ਹੀ ਘਾਤਕ ਨੇ, ਬੰਨ ਵੀ ਪੈ ਸਕਦਾ ਜਾਨਵਰਾਂ ਨੂੰ, ਹੋਰ ਵੀ ਪ੍ਰੋਬਲਮਾਂ ਆ ਸਕਦੀਆਂ ਨੇ, ਪਸ਼ੂ ਦੁੱਧ ਘੱਟ ਜਾਂਦੇ ਨੇ। ਤਾਂ ਉਹਦੇ ਲਈ ਕੀ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਆਪਣੀ ਇਹ ਤੂੜੀ ਆਪਾਂ ਸਟੋਰ ਕੀਤੀ ਹੋਈ ਆ, ਔਰ ਇਹਦੇ ਲਈ ਆਪਾਂ ਨੇ ਵੀ ਆਪਣੇ ਵੀ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਗਈਆਂ ਨਵੀਂ ਤੂੜੀ ਨਾਲ। ਵੈਸੇ ਤਾਂ ਅਸੀਂ ਕੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਜਿਹੜੀ ਪੁਰਾਣੀ ਤੂੜੀ ਨਾਲ ਅਸੀਂ 15 ਦਿਨਾਂ ਮਿਕਸ ਕਰਕੇ ਪਾਉਂਦੇ ਹਾਂ ਇਹ ਨਵੀਂ ਤੂੜੀ। ਉਹ ਤੂੜੀ ਆਪਣੇ ਕੋਲੇ ਖਤਮ ਹੋ ਗਈ ਸੀ, ਤਾਂ ਹੁਣ ਆਪਣੇ ਕੋਲੇ ਸਿੱਧੀ ਨਵੀਂ ਤੂੜੀ ਜਿਹੜੀ ਸਟਾਰਟ ਹੋਈ ਆ। ਉਹਦੇ ਲਈ ਅਸੀਂ ਕੀ ਕੀਤਾ, ਇਹ ਝਾਰਨਾ ਤੂੜੀ ਨੂੰ ਝਾਰ ਕੇ ਅਸੀਂ ਹੁਣ ਪਾ ਰਹੇ ਹਾਂ। ਇਹ ਝਾਰਨਾ ਅਸੀਂ ਲਿਆਂਦਾ ਗਾ, ਬਹੁਤ ਵਧੀਆ ਗਾ ਇਹ। ਜਿੱਦਣ ਦਾ ਅਸੀਂ ਇਹਨੂੰ ਯੂਜ਼ ਕੀਤਾ, ਤੁਸੀਂ ਦੇਖਦੇ ਹੋ ਇਹਦੇ ਵਿੱਚ ਨੀਚੇ ਜਿਹੜੀ ਹੈਗੀ ਆ ਇਹ ਰੀਨ ਪਈ ਹੋਈ ਆ, ਜਿਹੜੀ ਧੂੜ ਮਿੱਟੀ ਸਾਰਾ ਬਾਹਰ ਨਿਕਲਿਆ ਹੋਇਆ ਹੈਗਾ ਨੀਚੇ। ਔਰ ਇਹ ਹੈਂਡਲ ਮੈਨੂਅਲ ਟਾਈਪ ਆ, ਇਹਨੂੰ ਮੈਨੂਅਲ ਆਪਣੀ ਲੇਬਰ ਆ ਜਿਹੜੀ ਇਹਦੇ ਨਾਲ ਜਿਹੜੀ ਤੂੜੀ ਆਪਣੇ ਜਾਨਵਰਾਂ ਨੂੰ ਛਾਣ ਕੇ ਪਾਉਂਦੀ ਹੈ, ਔਰ ਬਹੁਤ ਵਧੀਆ ਇਹ ਚੀਜ਼ ਹੈ। ਇਹਦੇ ਨਾਲ ਬਹੁਤ ਜਿੱਦਣ ਦਾ ਅਸੀਂ ਤੂੜੀ ਝਾਰ ਕੇ ਪਾ ਰਹੇ ਹਾਂ, ਉੱਦਣ ਦੇ ਬਹੁਤ ਜ਼ਿਆਦਾ ਜਾਨਵਰਾਂ ਨੂੰ ਫਾਇਦੇ ਆ। ਜਾਨਵਰ ਨੂੰ ਜਿਹੜਾ ਡਾਇਰੀਏ ਦੇ ਕੇਸ ਆ ਰਹੇ ਉਹ ਵੀ ਘੱਟ ਗਏ, ਪਸ਼ੂਆਂ ਦੇ ਜਿਹੜਾ ਕੋਈ ਦਰਦ ਹੁੰਦਾ ਸੀ ਪੇਟ ਦਾ ਉਹ ਵੀ ਘੱਟ ਗਿਆ। ਬਹੁਤ ਵਧੀਆ ਰਿਜ਼ਲਟ ਸਾਨੂੰ 4-5 ਦਿਨ ਹੋਇਆ ਇਹ ਪਾ ਰਹੇ ਨੂੰ, ਬਹੁਤ ਵਧੀਆ ਚੀਜ਼ ਆ। ਇਹ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਹਾਂ ਵੀ ਆਪਾਂ ਦਵਾਈਆਂ ਦੇਈ ਜਾਂਦੇ ਹਾਂ, ਕੋਈ ਪ੍ਰੋਬਲਮ ਆ ਗਈ ਦਵਾਈ ਦੇ ਤੀ, ਉਹ ਫੇਰ ਆ ਗਈ, ਦਵਾਈ ਦੇ ਤੀ ਫੇਰ ਆ ਜਾਂਦੀ ਆ। ਬਟ ਜਿਹੜਾ ਆਪਾਂ ਹੱਲ ਨਹੀਂ ਕਰਦੇ, ਦੇਖਦੇ ਨਹੀਂ ਹੈਗੇ ਵੀ ਆਪਾਂ ਇਹ ਪ੍ਰੋਬਲਮ ਕਿਉਂ ਆ ਰਹੀ ਆ, ਠੀਕ ਹੈ ਨਾ। ਇਹਦੇ ਲਈ ਆਪਾਂ ਕੀ ਕਰਨਾ, ਆਪਾਂ ਨੂੰ ਕਿਸੇ ਵੀ ਤਰ੍ਹਾਂ ਜ਼ਰੂਰੀ ਨਹੀਂ ਵੀ ਇੱਦਾਂ ਦੀ ਝਾਰਨਾ ਤੁਸੀਂ ਖਰੀਦਣਾ, ਹੋਰ ਵੀ ਜਿਵੇਂ ਆਪਾਂ ਆਮ ਦੇਸੀ ਤਰੀਕੇ ਦਾ ਕੋਈ ਵੀ ਬਣਾ ਸਕਦੇ ਹਾਂ, ਜਿਸ ਤਰ੍ਹਾਂ ਪਹਿਲਾਂ ਹੁੰਦੇ ਸੀ ਉਵੇਂ ਵੀ ਬਣਾ ਸਕਦੇ ਹਾਂ। ਔਰ ਮੇਰਾ ਕਹਿਣ ਦਾ ਮਤਲਬ ਕੀ ਹੈ ਵੀ ਇਹ ਆਪਾਂ ਨੂੰ ਤੂੜੀ ਜਿਹੜੀ ਹੈਗੀ ਆ ਉਹ ਝਾਰ ਕੇ ਹੀ ਪਾਉਣੀ ਚਾਹੀਦੀ ਹੈ ਜੇ ਚੰਗੇ ਰਿਜ਼ਲਟ ਲੈਣੇ ਜਾਨਵਰਾਂ ਤੋਂ, ਕਿਉਂਕਿ ਹੁਣ ਇੱਕ ਤਾਂ ਗਰਮੀ ਆ, ਪਸ਼ੂਆਂ ਦੀ ਇਨਟੇਕ ਵੈਸੇ ਹੀ ਘਟੀ ਹੁੰਦੀ ਆ, ਉੱਪਰੋਂ ਆਪਾਂ ਜਿਹੜੀ ਤੂੜੀ ਆ ਇਹ ਇੱਦਾਂ ਦੀ ਹਾਰਡ ਵੀ ਹੁੰਦੀ ਆ ਤੂੜੀ ਇਹ, ਪਲੱਸ ਇਹਦੇ ਨਾਲ ਮਿੱਟੀ ਧੂੜ ਦੇ ਕਣ ਹੋਰ ਸਾਰਾ ਕੁਛ ਇਹਦੇ ਵਿੱਚ ਹੁੰਦਾ ਗਾ, ਔਰ ਬਹੁਤ ਜ਼ਿਆਦਾ ਇਹ ਨੁਕਸਾਨ ਕਰਦੀ ਹੈ।
ਇਹਦੇ ਲਈ ਕੀ ਕਰਨਾ ਚਾਹੀਦਾ ਆਪਾਂ ਨੂੰ? ਇਹ ਤੂੜੀ ਜਿਹੜੀ ਹੈਗੀ ਆ ਝਾਰ ਕੇ ਪਾਉਣੀ ਚਾਹੀਦੀ ਆ ਔਰ ਬਹੁਤ ਵਧੀਆ ਜਿਹੜਾ ਹੈ ਇਹਦਾ ਰਿਜ਼ਲਟ ਮਿਲਦਾ ਗਾ ਜਾਨਵਰਾਂ ਦੇ ਵਿੱਚ, ਕਿਉਂਕਿ ਮੇਰੇ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਆਏ ਸਾਲ ਹੀ ਆਉਂਦੀਆਂ ਨੇ। ਪਸ਼ੂਆਂ ਦੇ ਗੋਬਰ ਦੇ ਨਾਲ ਬਲੱਡ ਆਉਣ ਲੱਗ ਗਿਆ ਸੀ, ਕਿਉਂਕਿ ਸਾਰਾ ਅੰਤੜੀਆਂ ਦੀ ਸੋਜ ਆ ਜਾਂਦੀ ਆ, ਅੰਦਰੋਂ ਪੇਟ ਦੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ, ਉਹਦੇ ਨਾਲ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤਾਂ ਸਾਰਿਆਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ, ਤਾਂ ਜ਼ਰੂਰੀ ਆ ਇਹ। ਤਾਂ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਸਾਡਾ ਇਹ ਬੰਦਾ ਇਹ ਆਪਣਾ ਪਾ ਰਿਹਾ ਤੂੜੀ ਦੇ ਵਿੱਚ, ਇਹ ਇਸ ਤਰ੍ਹਾਂ ਅਸੀਂ ਮੈਨੂਅਲੀ, ਕਿਉਂਕਿ ਥੋੜ੍ਹਾ ਟਾਈਮ ਤਾਂ ਕੋਈ ਜ਼ਿਆਦਾ ਨਹੀਂ ਲੱਗਦਾ, 10-15 ਮਿੰਟ ਦੇ ਵਿੱਚ ਆਪਾਂ 25 ਤੋਂ 30 ਕਿੱਲੋ ਤੂੜੀ, 40 ਕਿੱਲੋ ਤੂੜੀ ਆਰਾਮ ਨਾਲ ਝਾਰ ਲੈਂਦੇ ਹਾਂ। ਇੰਨੀ ਕੁ ਆਪਣੀ ਫਾਰਮਾਂ ਦੇ ਵਿੱਚ ਲੱਗਦੀ ਹੁੰਦੀ ਆ। ਔਰ ਬਹੁਤ ਵਧੀਆ ਆਪਾਂ ਜਿੱਦਣ ਦਾ ਇਹਨੂੰ ਯੂਜ਼ ਕੀਤਾ ਗਾ, ਰਿਜ਼ਲਟ ਕਾਫੀ ਮਿਲ ਰਹੇ ਆ। ਹਰ ਇੱਕ ਫਾਰਮਰ ਨੂੰ ਇਹ ਚੀਜ਼ ਯੂਜ਼ ਕਰਨੀ ਚਾਹੀਦੀ ਆ। ਅਤੇ ਤੁਸੀਂ ਦੇਖੋ, ਇਹ ਆਪਾਂ ਹੁਣ ਤੁਹਾਨੂੰ ਕਰਕੇ ਦਿਖਾਉਣੇ ਕਿਸ ਤਰ੍ਹਾਂ ਆਪਾਂ ਇਹਦੇ ਨਾਲ ਇਹ ਕਰਦੇ ਹਾਂ। ਕੋਈ ਜ਼ਿਆਦਾ ਟਾਈਮ ਕੰਜ਼ਿਊਮਿੰਗ ਵੀ ਨਹੀਂ ਹੈਗਾ। ਕੋਈ ਕਿਸੇ ਟਾਈਮ ਆਪਣੀ ਕੋਈ ਲੇਬਰ ਫਰੀ ਆ, ਆਪਾਂ ਇਹਨੂੰ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਆਪਾਂ ਇਹਨੂੰ, ਆਹ ਦੇਖੋ ਤੁਸੀਂ, ਨੀਚੇ ਧੂੜ ਮਿੱਟੀ ਸਾਰੀ ਬਾਹਰ ਆ ਰਹੀ ਆ ਔਰ ਸਾਫ਼ ਤੂੜੀ ਆਪਣੀ ਇੱਧਰ ਫਰੰਟ ਦੇ ਵਿੱਚ ਬਾਹਰ, ਜਦੋਂ ਆਪਾਂ ਹੋਰ ਇਹਦੇ ਵਿੱਚ ਤੂੜੀ ਪਾ ਦਾਂਗੇ, ਇਸ ਤਰ੍ਹਾਂ ਬਾਹਰ ਆ ਜਾਂਦੀ ਆ। ਤਾਂ ਇਹ ਜ਼ਰੂਰੀ ਆ, ਠੀਕ ਹੈ ਨਾ। ਇਹ ਆਪਣਾ ਤੁਹਾਨੂੰ ਸਮੇਂ ਦੇ ਅਕੋਰਡਿੰਗ ਜੋ ਪ੍ਰੋਬਲਮਾਂ ਆਉਂਦੀਆਂ ਨੇ, ਕੀ ਕਰਨਾ ਚਾਹੀਦਾ, ਉਹ ਆਪਾਂ ਤੁਹਾਨੂੰ ਉਸ ਟੋਪਿਕ ਦੇ ਉੱਪਰ ਥੋੜ੍ਹੀ ਜਾਣਕਾਰੀ ਦੇਣੀ ਆ। ਤਾਂ ਹਰ ਇੱਕ ਫਾਰਮਰ ਨੂੰ ਇਹ ਚੀਜ਼, ਆਹ ਦੇਖੋ ਤੁਸੀਂ, ਤੂੜੀ, ਸਾਫ਼ ਤੂੜੀ ਨੀਚੇ ਸਾਹਮਣੇ ਬਾਹਰ ਆ ਰਹੀ ਆ, ਨੀਚੇ ਆਪਣੀ ਧੂੜ ਮਿੱਟੀ ਨਿਕਲ ਰਹੀ ਹੈ ਬਾਹਰ ਦੇਖੋ। ਤਾਂ ਹਰ ਇੱਕ ਫਾਰਮਰ ਨੂੰ ਇਹ ਯੂਜ਼ ਕਰਨਾ ਚਾਹੀਦਾ ਗਾ, ਬਹੁਤ ਅੱਛੀ ਚੀਜ਼ ਹੈ। ਆਹ ਦੇਖੋ, ਅੱਗੇ ਢੇਰ ਲੱਗ ਗਿਆ ਸਾਫ਼ ਤੂੜੀ ਦਾ। ਗੱਲ ਕੁਛ ਵੀ ਨਹੀਂ ਹੈਗੀ ਸਾਰੀ, 9-10 ਹਜ਼ਾਰ ਰੁਪਏ ਦਾ ਇਹ ਆਪਾਂ ਜਿਹੜਾ ਇਹ ਖਰੀਦਦਾ ਹੈਗਾ, ਬਟ ਇਹਦਾ ਰਿਜ਼ਲਟ ਇਹ ਆਪਣੇ ਫਾਇਦੇ ਬਹੁਤ ਜ਼ਿਆਦਾ ਕਰ ਦਊਗਾ। ਤਾਂ ਇਸ ਤਰ੍ਹਾਂ ਦਾ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਤੁਸੀਂ ਦੇਸੀ ਤਰੀਕੇ ਨਾਲ ਕੋਈ ਜੁਗਾੜ ਬਣਾ ਲਓ ਜਾਂ ਇੱਦਾਂ ਕੋਈ ਖਰੀਦ ਲਓ, ਤਾਂ ਇੱਦਾਂ ਦੀ ਜਿਹੜਾ ਹੈਗਾ ਇਹ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਗਾ, ਕਿਉਂ ਆਪਾਂ ਦਵਾਈਆਂ ਦੇ ਰਹੇ ਹਾਂ, ਉਹਦਾ ਇਲਾਜ ਵੀ ਕਿਉਂ ਪ੍ਰੋਬਲਮ ਆ ਰਹੀਆਂ ਨੇ ਉਹ ਨਹੀਂ ਦੇਖਦੇ। ਕਾਰਨ ਇਹ ਹੁੰਦੇ ਆਪਣੀ ਜਿਹੜੀਆਂ ਪੇਟ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ। ਇਸ ਤਰ੍ਹਾਂ ਹਰ ਇੱਕ ਫਾਰਮਰ ਨੂੰ ਇਹ ਚੀਜ਼ ਕਰਨੀ ਚਾਹੀਦੀ ਆ, ਜ਼ਰੂਰੀ ਹੈ ਜੀ। ਤਾਂ ਅਮਲ ਕਰਨਾ ਆਪਣੀਆਂ ਗੱਲਾਂ 'ਤੇ। ਆਪਾਂ ਕੋਈ ਹਰ ਜਿਹੜਾ ਆਪਣਾ ਕੋਈ ਵੀ ਆਪਾਂ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ, ਉਹਦੇ ਵਿੱਚ ਜਾਣਕਾਰੀ ਆਪਾਂ ਦਿੰਦੇ ਰਹਿੰਦੇ ਹਾਂ, ਤਾਂ ਕਿ ਜੋ ਪ੍ਰੋਬਲਮਾਂ ਸਾਨੂੰ ਨੇ ਅੱਗੇ ਕਿਸੇ ਨੂੰ ਹੋਰ ਨਾ ਆਉਣ, ਜਾਣਕਾਰੀ ਮਿਲੇ ਤਾਂ ਲੋਕ ਅੱਗੇ ਆਪਣੀਆਂ ਪ੍ਰੋਬਲਮਾਂ ਨੂੰ ਸੋਲਵ ਕਰਨ। ਧੰਨਵਾਦ ਜੀ।